ਸੋ ਲਗਾਤਾਰ ਤੁਹਾਨੂੰ News89 Punjab ਪੂਰੀ ਜਾਣਕਾਰੀ ਦਿੰਦਾ ਹੈ। ਪਿਛਲੇ ਦਿਨਾਂ ਦੇ ਵਿੱਚ ਇਸੀ ਸੜਕ ਹਾਦਸੇ ਦੇ ਵਿੱਚ ਜਦ ਸਫਾਈ ਮੁਲਾਜ਼ਮ ਜਿਹੜੇ ਹੈ ਸਫਾਈ ਕਰ ਰਹੇ ਸੀ ਤੇ ਇੱਕ ਗੱਡੀ ਨੇ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਹਿੱਟ ਕੀਤਾ ਸੀਗਾ, ਲੇਕਿਨ ਉਸ ਤੋਂ ਬਾਅਦ ਜਿਹੜੀ ਹੈ ਨਗਰ ਕੌਂਸਲ ਦੀ ਨੀਂਦ ਖੁੱਲੀ ਹੈ। ਇਹ ਵਿਚਾਰੇ ਜਿਹੜੇ ਅ, ਅ, ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਉੱਤੇ ਇਹ ਅ, ਸਫਾਈ ਕਰਦੇ ਆ ਸਫਾਈ ਕਰਮਚਾਰੀ, ਇਹਨਾਂ ਦੀ ਅ, ਰਕਸ਼ਾ ਕੌਣ ਕਰੇਗਾ? ਨਗਰ ਕੌਂਸਲ ਨੂੰ ਚਾਹੀਦਾ ਸੀ ਇਹਨਾਂ ਦੀ ਅ, ਰਕਸ਼ਾ ਕਰਨਾ, ਲੇਕਿਨ ਹੁਣ ਅ, ਇਹ, ਦੇਖਭਾਲ ਕਰਨਾ। ਹੁਣ ਇਹਨਾਂ ਨੇ ਇੱਕ ਬੜਾ ਵਧੀਆ ਤਰੀਕਾ ਜਿਹੜਾ ਹੈ ਕੱਢਿਆ ਹੈ ਨਗਰ ਕੌਂਸਲ ਨੇ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਨਗਰ ਕੌਂਸਲ ਨੇ ਇਹਨਾਂ ਦੀ ਸੁਰੱਖਿਆ ਵਾਸਤੇ ਗੱਡੀ ਲਾਈ ਹੈ। ਤੁਸੀਂ ਦੇਖੋ, ਇਹ ਮੈਂ ਤੁਹਾਨੂੰ ਦਿਖਾ ਰਿਹਾ, ਇਹ ਹੈ ਨਗਰ ਕੌਂਸਲ ਦੀ ਸ਼ਵ ਯਾਤਰਾ ਵਾਲੀ ਗੱਡੀ। ਆਹ ਦੇਖੋ, ਕੈਮਰਾਮੈਨ ਦਿਖਾਣਗੇ। ਕਿਆ ਤੁਸੀਂ ਇਸ ਚੀਜ਼ ਨੂੰ ਠੀਕ ਸਮਝਦੇ ਹੋ? ਜੇ ਠੀਕ ਸਮਝਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਸ਼ਵ ਯਾਤਰਾ ਵਾਲੀ ਗੱਡੀ ਲਾਣਗੇ ਇਹ। ਗੱਡੀਆਂ, ਟਰੈਕਟਰ ਹੋਰ ਵੀ ਬੜੇ ਅ, ਨਗਰ ਕੌਂਸਲ ਦੇ ਕੋਲ ਹੈ। ਈਓ ਸਾਹਿਬ ਤੋਂ ਪੁੱਛਣਾ ਚਾਹੁੰਦੇ ਆ ਕਿ ਇਹ ਕੀ ਮੈਸੇਜ ਜਾ ਰਿਹਾ ਹੈ। ਤੁਸੀਂ ਦੇਖੋ, ਉਹ ਸਫਾਈ ਕਰਮਚਾਰੀ, ਇਹ ਕੈਮਰਾਮੈਨ ਨੂੰ ਕਹਾਂਗੇ ਇੱਧਰੋਂ ਦਿਖਾਣਗੇ, ਇੱਧਰੋਂ ਦਿਖਾਣਗੇ ਆ ਕੇ ਕਿ ਸਫਾਈ ਕਰਮਚਾਰੀ ਉਹ ਸਫਾਈ ਕਰ ਰਹੇ ਆ, ਮੈਂ ਤੁਹਾਨੂੰ ਦਿਖਾ ਰਿਹਾ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਸ਼ਵ ਯਾਤਰਾ ਵਾਲੀ ਗੱਡੀ, ਸ਼ਵ ਯਾਤਰਾ ਵਾਲੀ ਗੱਡੀ ਇਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਲਾਈ ਹੋਈ ਹੈ। ਰਾ- ਰਾਜਪੁਰੇ ਦੇ ਵਿੱਚ ਕਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੈਗੀਆਂ, ਕਈ ਹੋਰ ਟਰੈਕਟਰ ਹੈਗੇ, ਕਈ ਹੋਰ ਅ, ਹੈਗਾ। ਇਹ ਤੁਹਾਨੂੰ ਕਿਸ ਨੇ ਕਿਹਾ ਉਰੇ ਇਹ ਗੱਡੀ ਲਾਉਣ ਵਾਸਤੇ?
ਇਹ ਇੰਸਪੈਕਟਰ ਸਾਹਿਬ ਨੇ ਕਿਹਾ।
ਹਾਂਜੀ।
ਇੰਸਪੈਕਟਰ ਸਾਹਿਬ ਨੇ।
ਕਿਹੜੇ ਇੰਸਪੈਕਟਰ ਸਾਹਿਬ ਨੇ?
ਚੌਧਰੀ ਸਾਹਿਬ।
ਚੌਧਰੀ ਸਾਹਿਬ ਨੇ। ਨਹੀਂ, ਗੱਡੀਆਂ ਤਾਂ ਹੋਰ ਵੀ ਬਹੁਤ ਹੈ ਉਰੇ ਨਗਰ ਕੌਂਸਲ ਕੋਲ। ਇਹ ਸ਼ਵ ਯਾਤਰਾ ਵਾਲੀ ਗੱਡੀ ਲਾਣੀ ਤੁਸੀਂ ਠੀਕ ਸਮਝਦੇ ਹੋ ਵੀ ਸ਼ਵ ਯਾਤਰਾ ਵਾਲੀ ਗੱਡੀ ਨੂੰ ਇਸ ਤਰ੍ਹਾਂ ਕੀ ਮੈਸੇਜ ਆਏਗਾ ਜਿਹੜੇ ਲੋਕ ਉਰੇ ਨਿਕਲ ਰਹੇ ਹੈ?
ਚਲੋ ਚਲੋ, ਸਾਨੂੰ ਤਾਂ ਜਿਹੜਾ ਆਰਡਰ ਹੋਇਆ ਅਸੀਂ ਤਾਂ ਉਹੀ ਕਰ।
ਚਲੋ ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕੀ ਮੈਸੇਜ ਆਏਗਾ ਜਿਹੜੇ ਲੋਕ ਬਾਹਰੋਂ ਉਰ ਤੋਂ ਨਿਕਲ ਰਹੇ ਆ, ਉਹ ਦੇਖ ਰਹੇ ਆ ਕਿ ਸਫਾਈ ਕਰਮਚਾਰੀ ਸਫਾਈ ਕਰ ਰਹੇ ਆ, ਲੇਕਿਨ ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਜਿਹੜੀ ਹੈ ਨਗਰ ਕੌਂਸਲ ਦੀ ਸ਼ਵ ਯਾਤਰਾ ਵਾਲੀ ਗੱਡੀ ਲਾਈ ਹੋਈ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਚਾਹੇ ਇਸ ਨੂੰ ਖਬਰ ਸਮਝੋ, ਚਾਹੇ ਇੱਕ ਇਨਫੋਰਮੇਸ਼ਨ ਸਮਝੋ। ਵੈਸੇ ਸਾਡਾ ਮਨ ਨਹੀਂ ਸੀ ਇਹ ਇਹ ਲਾਉਣ ਨੂੰ, ਲੇਕਿਨ ਸਾਨੂੰ ਬੜਾ ਅੰਦਰੋਂ ਫੀਲ ਹੋਇਆ ਇਸ ਨੂੰ ਦੇਖ ਕੇ। ਪਤਾ ਨਹੀਂ ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋਏਗਾ ਦੇਖ ਕੇ ਕਿ ਸ਼ਵ ਯਾਤਰਾ ਵਾਲੀ ਗੱਡੀ ਇਹ ਮੁਲਾਜ਼ਮਾਂ ਵਾਸਤੇ ਲੱਗੀ ਹੋਈ ਹੈ ਇਹਨਾਂ ਦੀ ਪ੍ਰੋਟੈਕਸ਼ਨ ਕਰਨ ਵਾਸਤੇ। ਗੱਡੀਆਂ ਹੋਰ ਵੀ ਬਹੁਤ ਹੈ, ਅਸੀਂ ਇਹ ਨਹੀਂ ਕਹਿੰਦੇ, ਪ੍ਰੋਟੈਕਸ਼ਨ ਹੋਣੀ ਚਾਹੀਦੀ ਹੈ ਮੁਲਾਜ਼ਮਾਂ ਦੀ, ਲੇਕਿਨ ਸ਼ਵ ਯਾਤਰਾ ਵਾਲੀ ਗੱਡੀ ਮੇਰੇ ਹਿਸਾਬ ਨਾਲ, News89 Punjab ਦੇ ਹਿਸਾਬ ਨਾਲ ਨਹੀਂ ਲੱਗਣੀ ਚਾਹੀਦੀ। ਹੋਰ ਗੱਡੀ ਈਓ ਸਾਹਿਬ ਨੂੰ ਲਾਣੀ ਚਾਹੀਦੀ। ਇਹ ਨ- ਇਹ ਇਹ ਸਾਰਾ ਦਿਨ ਮਿਹਨਤ ਕਰਦੇ ਆ, ਇਹ ਸਾਰਾ ਦਿਨ ਰੋਡ ਦੇ ਉੱਤੇ ਜਿਹੜਾ ਹੈ ਤੁਸੀਂ ਦੇਖੋ ਕੂੜਾ ਚੱਕਦੇ ਆ, ਇਹਨਾਂ ਦੀ ਪ੍ਰੋਟੈਕਸ਼ਨ ਜ਼ਰੂਰ ਹੋਣੀ ਚਾਹੀਦੀ ਹੈ, ਲੇਕਿਨ ਸ਼ਵ ਯਾਤਰਾ ਵਾਲੀ ਗੱਡੀ ਨਹੀਂ ਹੋਣੀ ਚਾਹੀਦੀ। ਤੁਸੀਂ ਕੀ ਕਹਿਣਾ ਚਾਹੋਗੇ? ਸ਼ਵ ਯਾਤਰਾ ਵਾਲੀ ਗੱਡੀ ਲਾਈ ਹੋਈ ਹੈ, ਹੋਰ ਗੱਡੀਆਂ ਬਹੁਤ ਹੈ ਨਗਰ ਕੌਂਸਲ ਕੋਲ।
ਹਾਂਜੀ।
ਜਿਹੜੇ ਨਿਕਲਦੇ ਆ ਹੱਸਦੇ ਹੱਸਦੇ ਹੋਣੇ ਦੇਖ ਕੇ ਤੁਹਾਨੂੰ।
ਹੱਸਦੇ ਹੋਵੇ ਦੇਖ ਨਹੀਂ ਜੀ, ਨਹੀਂ।
ਹਾਂਜੀ, ਕਿਹਾ ਕਿਸੇ ਨੇ ਅੱਜ ਤੱਕ? ਹਾਂਜੀ, ਕਿਸੇ ਨੇ ਕਿਹਾ ਵੀ ਇਹ ਦੇਖੋ, ਮੁਲਾਜ਼ਮ ਡਰਦੇ ਆ ਅ- ਅਫਸਰਾਂ ਨੂੰ ਜਵਾਬ ਦੇਣਾ ਇਹਨਾਂ ਨੇ।
ਨਹੀਂ।
ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸ਼ਾਇਦ ਨਗਰ ਕੌਂਸਲ ਅੱਗੇ ਤੋਂ ਇਸ ਗੱਡੀ ਨੂੰ ਇਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਭੇਜਣ ਵਾਸਤੇ ਪਰਹੇਜ਼ ਕਰੇ। ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਬਹੁਤ ਸਾਰੀਆਂ ਹੈਗੀਆਂ, ਹੋਰ ਵੀ ਬਹੁਤ ਗੱਡੀਆਂ ਹੈਗੀਆਂ। ਤੁਹਾਨੂੰ ਇਹ ਇਨਫੋਰਮੇਸ਼ਨ ਕਿਹੋ ਜਿਹੀ ਲੱਗੀ, ਇਹ ਖਬਰ ਕਿਹੋ ਜਿਹੀ ਲੱਗੀ, ਅ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਿਓ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।